ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ ਤੇ ਗਣਿਤਿਕ ਸਵਾਲਾਂ ਦਾ ਅਭਿਆਸ ਪੱਕਾ ਕਰਨ ਲਈ ਜਿਹੜੇ ਹੋਰ ਸਵਾਲ ਬਣਾਏ ਗਏ ਨੇ ਤੁਹਾਡੇ ਲਈ, ਉਸੇ ਲੜੀ ਵਿੱਚ ਬੱਚਿਓ ਤਿੰਨ ਸਵਾਲ ਹੋਰ ਹਾਜ਼ਰ ਨੇ ਤੁਹਾਡੇ ਸਾਹਮਣੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ ਤਾਂ ਕਿ ਤੁਹਾਡੇ ਸਿਧਾਂਤ ਸਪਸ਼ਟ ਹੋ ਜਾਣ ਤੇ ਤੁਹਾਡਾ ਅਭਿਆਸ ਪੱਕਾ ਹੋ ਜਾਏ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਨਾਲ ਹੀ ਮੈਥ ਵਿੱਚ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਵਿੱਚ, ਜੋ ਕਿ ਸੇਮ CBSE ਦੀ ਬੁੱਕ ਹੈ NCERT ਵਾਲੀ। ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਵਾਲੇ ਸਵਾਲ। ਇੱਕ ਵਸਤੂ ਵਿਰਾਮ ਅਵਸਥਾ ਤੋਂ 20 ਸੈਕਿੰਡ ਤੱਕ ਇੱਕ ਸਮਾਨ ਪ੍ਰਵੇਗ ਨਾਲ ਚੱਲਦੀ ਹੈ। ਉਹ ਸਮਾਨ ਪ੍ਰਵੇਗ ਸਾਨੂੰ ਪਤਾ ਨਹੀਂ ਹੈਗਾ, ਠੀਕ ਹੈ ਨਾ, ਤੇ 20 ਸੈਕਿੰਡ ਲਈ ਚੱਲਦੀ ਹੈ। ਜੇ ਵਸਤੂ ਪਹਿਲੇ 10 ਸੈਕਿੰਡ ਵਿੱਚ S1 ਅਤੇ ਅਗਲੇ 10 ਸੈਕਿੰਡ ਵਿੱਚ S2 ਦੂਰੀ ਤੈਅ ਕਰਦੀ ਹੈ ਤਾਂ S2 ਅਤੇ S1 ਵਿਚਲਾ ਅਨੁਪਾਤ ਪਤਾ ਕਰੋ। ਬੜਾ ਹੀ ਬੱਚਿਓ ਸਿਧਾਂਤਕ ਸਪਸ਼ਟਤਾ ਨੂੰ ਮਤਲਬ ਕਿ ਪੱਕਾ ਕਰਨ ਵਾਲਾ ਤੇ ਬੜਾ ਹੀ ਰੋਚਕ ਸਵਾਲ ਹੈਗਾ। ਔਰ ਦੇਖੀਏ ਕਿਵੇਂ ਕਰਨਾ ਹੈ। ਇਹ 'ਚ ਬਹੁਤੀਆਂ ਗੱਲਾਂ ਨਹੀਂ ਦਿੱਤੀਆਂ, ਸਿਰਫ 20 ਸਕਿੰਟ ਦਿੱਤੇ ਨੇ ਟੋਟਲ ਕੁੱਲ, ਤੇ ਪਹਿਲੇ 10 ਸਕਿੰਟ ਦੀ ਦੂਰੀ S1, ਦੂਜੇ 10 ਸਕਿੰਟ ਦੀ ਦੂਰੀ S2, ਤੇ ਇਹ ਦੋ ਦੂਰੀਆਂ ਦਾ ਅਸੀਂ ਅਨੁਪਾਤ ਪਤਾ ਕਰਨਾ ਹੈ। ਕਿਵੇਂ ਕਰਨਾ ਉਹ ਦੇਖੀਏ। ਮੰਨ ਲਓ ਸਮਾਨ ਪ੍ਰਵੇਗ ਬਰਾਬਰ a metre ਪ੍ਰਤੀ ਸੈਕਿੰਡ ਵਰਗ, ਠੀਕ ਹੈ। ਹੁਣ ਦਿੱਤਾ ਹੈ u ਬਰਾਬਰ 0 ਕਿਉਂਕਿ ਵਸਤੂ ਵਿਰਾਮ ਅਵਸਥਾ ਤੋਂ ਸ਼ੁਰੂ ਹੋਈ ਹੈ। ਦੂਰੀ S1, t 10 second ਅਤੇ v ਅੰਤਿਮ ਜਿਹੜਾ ਵੇਗ ਹੈਗਾ 10 ਸਕਿੰਟ ਦੇ ਅਖੀਰ ਵਿੱਚ, ਉਹ ਅਸੀਂ ਪਤਾ ਕਰਾਂਗੇ ਪਹਿਲੇ। ਹੁਣ v ਬਰਾਬਰ u ਜਮਾ at, so v ਬਰਾਬਰ 0 ਜਮਾ a 10, ਤੇ ਬੱਚਿਓ v ਬਰਾਬਰ ਆ ਗਿਆ 10a, ਠੀਕ ਹੈ ਨਾ। ਇਹ ਅਸੀਂ ਅਗਲੇ ਹਿੱਸੇ ਵਿੱਚ ਵਰਤਾਂਗੇ ਇਹਨੂੰ, ਕਿਉਂਕਿ ਜਿਹੜਾ ਇਹ ਪਹਿਲੇ 10 ਸਕਿੰਟ ਦਾ ਅੰਤਿਮ ਵੇਗ ਹੈਗਾ, ਇਹ ਅਗਲੇ 10 ਸਕਿੰਟ ਦਾ ਆਰੰਭਿਕ ਵੇਗ ਬਣ ਜਾਏਗਾ, ਠੀਕ ਹੈ ਜੀ। ਅਤੇ S ਦਾ ਇਹ ਸੂਤਰ ਹੁੰਦਾ ਬੱਚਿਓ, ਤੇ S ਦੂਰੀ ਦਿੱਤੀ ਹੈ S1, ਸੋ S ਦੀ ਜਗ੍ਹਾ S1 ਲਿਖ ਦਾਂਗੇ, ਬਾਕੀ ਸਾਰੇ ਮੁੱਲ ਪਾ ਦੇਵਾਂਗੇ 0, t ਦਾ 10, ਫਿਰ ਆਪਣਾ A ਦਿੱਤਾ ਹੋਇਆ, ਆਪਣਾ A ਅਸੀਂ ਮੰਨਿਆ ਤੇ T ਹੈਗਾ 10। ਹੁਣ ਬੱਚਿਓ 0 ਗੁਣਾ 10 ਤੇ 0 ਹੋ ਗਿਆ, ਤੇ 0.5 ਨੂੰ ਜਿੱਲੇ 10 ਗੁਣਾ 10 100 ਹੋ ਗਿਆ, ਤੇ 0.5 A ਨਾਲ ਜਿਹੜੇ ਗੁਣਾ ਕੀਤਾ ਤੇ ਬੱਚਿਓ ਇਹ ਬਣ ਗਿਆ 50। ਇੱਕ ਸਿਫਰ ਇੱਕ ਦਸ਼ਮਲਵ ਨਾਲ ਕੱਟ ਜਾਏਗਾ। ਸੋ S1 ਜਿਹੜੀ ਦੂਰੀ ਹੈ ਉਹ 50 A ਸਾਡੀ ਆ ਗਈ, ਠੀਕ ਹੈ। ਹੁਣ ਅਸੀਂ S2 ਪਤਾ ਕਰਾਂਗੇ।
ਸਵਾਲ ਬੜਾ ਸੌਖਾ ਹੈ, ਦੇਖਣ ਨੂੰ ਲੱਗਦਾ ਵੀ ਇਹ 'ਚ ਕੁਛ ਵੀ ਨਹੀਂ ਦਿੱਤਾ ਹੋਇਆ, ਪਰ ਤੁਸੀਂ ਇੱਦਾਂ ਤਰਤੀਬ ਨਾਲ ਚੱਲੋਗੇ ਤੇ ਸਾਰੀ ਗੱਲ ਸਾਹਮਣੇ ਆ ਜਾਏਗੀ। ਜਾਂ S1 ਇਹ ਸਾਡੇ ਕੋਲ ਆ ਗਿਆ, ਠੀਕ ਹੈ। ਇੱਕ ਵਾਰੀ ਫਿਰ ਅਗਲੇ 10 ਸੈਕਿੰਡ ਲਈ u ਬਰਾਬਰ 10 ਹੈ। ਦੇਖੋ, ਜੋ ਪਹਿਲੇ 10 ਸਕਿੰਟ ਦਾ ਅੰਤਿਮ ਵੇਗ ਸੀਗਾ ਉਹ ਅਗਲੇ 10 ਸਕਿੰਟ ਦਾ ਆਰੰਭਿਕ ਵੇਗ ਬਣ ਜਾਏਗਾ। ਦੂਰੀ S2 t ਇੰਨਾ ਤੇ ਪ੍ਰਵੇਗ ਉਹੀ ਹੈਗਾ, ਸਮਾਨ ਪ੍ਰਵੇਗ। ਹੁਣ ਫਿਰ ਇਹ ਵਾਲਾ ਸੂਤਰ ਤੇ ਹੁਣ S2 ਆ ਜਾਏਗਾ। ਹੁਣ ਇੱਥੇ u ਦੀ ਜਗ੍ਹਾ ਸਿਫਰ ਨਹੀਂ ਆਏਗਾ, 10 a ਆਏਗਾ, t ਦਾ 10, ਫਿਰ ਬਾਕੀ ਸਾਰੀ ਗੱਲਾਂ ਉੱਦਾਂ ਹੀ। 10a ਗੁਣਾ 10 ਇਹ 100a ਹੋ ਗਿਆ ਤੇ ਇਹ 10 ਦਾ ਬਣ ਗਿਆ 100, 10 ਦਾ ਵਰਗ, ਜਿਹੜੇ ਇਹਨੂੰ ਗੁਣਾ ਕੀਤਾ 0.5 ਨਾਲ 50a ਬਣ ਗਿਆ। ਸੋ ਬੱਚੇ ਆਪਣੇ 100a ਜਮ੍ਹਾਂ 50a S2 ਬਰਾਬਰ 150a, ਸਾਡੇ ਕੋਲ ਦੋਨੋਂ ਆ ਗਏ, S1 ਵੀ ਆ ਗਿਆ ਤੇ S2 ਵੀ ਆ ਗਿਆ। ਇਸ ਤਰ੍ਹਾਂ S2 ਬਟਾ S1 150a ਬਟਾ 50a, A ਤੇ A ਬੱਚੋ ਕੱਟ ਗਿਆ। ਸੋ ਸਮਾਨ ਪ੍ਰਵੇਗ ਜੇ ਨਹੀਂ ਵੀ ਪਤਾ ਤੇ ਘਬਰਾਉਣਾ ਨਹੀਂ ਹੈਗਾ, ਉਹ ਆਪੇ ਕੱਟ ਜਾਣਗੇ। ਸਿਫਰ ਨਾਲ ਸਿਫਰ ਕੱਟ ਗਿਆ ਤੇ ਆ ਗਿਆ 15/5। ਸੋ 5 ਤੀਏ 15 ਬਰਾਬਰ 3, ਜਾਂ S2 ਅਨੁਪਾਤ S1 ਬਰਾਬਰ ਹੈਗਾ 3 ਅਨੁਪਾਤ 1 ਦੇ। ਇਹ ਸਾਡਾ ਆ ਗਿਆ ਜਵਾਬ। ਸੋ ਬੜਾ ਵਧੀਆ ਸੌਖਾ ਜਿਹਾ ਸਵਾਲ ਸੀਗਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਇੱਦਾਂ ਦੇ ਸਵਾਲ ਵੀ ਬਣ ਸਕਦੇ ਨੇ, ਠੀਕ ਹੈ। ਅਗਲਾ, ਗੁਰਨੂਰ ਸਿੰਘ 8 ਕਿਲੋਮੀਟਰ ਪ੍ਰਤੀ ਘੰਟੇ, ਐਚ ਮਨੇ ਆਵਰ, ਘੰਟੇ ਦੀ ਸਮਾਨ ਚਾਲ ਨਾਲ 9 ਮਿੰਟ ਲਈ ਦੌੜਦਾ ਹੈ। ਸਾਡੀ ਔਸਤ ਜਿਹੜੀ ਜੋਗਿੰਗ ਦੀ ਬੱਚੇ ਦੌੜਦੀ ਹੁੰਦੀ ਹੈ ਉਹ 5-6 ਕਿਲੋਮੀਟਰ, 6 ਕਿਲੋਮੀਟਰ ਪ੍ਰਤੀ ਘੰਟਾ ਤੋਂ ਲੈ ਕੇ 10 ਕਿਲੋਮੀਟਰ ਤੱਕ ਹੁੰਦੀ ਹੈ ਐਵਰੇਜ, ਠੀਕ ਹੈ। ਔਸਤ ਚਾਲ 9 ਕਿਲੋਮੀਟਰ ਪ੍ਰਤੀ ਆਵਰ ਘੰਟਾ ਪ੍ਰਾਪਤ ਕਰਨ ਲਈ ਉਸਨੂੰ ਅਗਲੇ 15 ਮਿੰਟ ਲਈ ਕਿੰਨੀ ਚਾਲ ਨਾਲ ਦੌੜਨਾ ਪਵੇਗਾ? ਪਹਿਲੇ 9 ਮਿੰਟ ਲਈ ਉਹ 8 ਕਿਲੋਮੀਟਰ ਪ੍ਰਤੀ ਘੰਟਾ ਦੌੜਿਆ ਤੇ ਚਾਹੁੰਦਾ ਕਿ ਉਹਦੀ ਔਸਤ ਜਿਹੜੀ 9 ਕਿਲੋਮੀਟਰ ਪ੍ਰਤੀ ਘੰਟਾ ਹੋਵੇ ਤੇ ਉਹ 15 ਮਿੰਟ ਬਾਕੀ ਬਚੇ ਨੇ, ਉਹਨੇ 24 ਮਿੰਟ ਲਈ 9 ਜਮ੍ਹਾਂ 15 24 ਮਿੰਟ ਲਈ ਦੌੜਨਾ ਹੈ। ਤੇ ਕਹਿੰਦੇ ਉਹਨੂੰ ਅਗਲੇ 15 ਮਿੰਟ ਲਈ ਕਿੰਨੀ ਚਾਲ ਨਾਲ ਦੌੜੇ ਕਿ ਔਸਤ 9 ਹੋਵੇ। ਬੱਚੇ ਬੜਾ ਵਧੀਆ ਸਵਾਲ ਹੈ, ਉਹ ਦੇਖੀਏ। ਦੌੜ ਦੇ ਪਹਿਲੇ ਹਿੱਸੇ ਨੂੰ ਵਿਚਾਰਦੇ ਹੋਏ ਸਮਾਂ ਬਰਾਬਰ 9 ਮਿੰਟ, ਕਿਉਂਕਿ ਇੱਥੇ ਘੰਟੇ ਨੇ ਇੱਥੇ ਮਿੰਟ ਨੇ, ਸੋ ਮਿੰਟ ਨੂੰ ਪਹਿਲੇ ਘੰਟਿਆਂ 'ਚ ਬਦਲਾਂਗੇ। ਸੋ 9 ਮਿੰਟ ਮਤਲਬ 9/60 ਘੰਟੇ। ਸੋ ਇਹ ਹੋ ਗਿਆ 3 ਤੀਏ 9 ਤੇ 20 ਤੀਏ 60, 3/20, ਤੇ 3 ਨੂੰ ਜਿਹੜੇ 20 ਨਾਲ ਭਾਗ ਕੀਤਾ ਤੇ ਆ ਗਿਆ 0.15 ਘੰਟੇ, ਠੀਕ ਹੈ ਨਾ। ਸੋ 9 ਮਿੰਟ ਜਿਹੜੇ ਨੇ 0.15 ਘੰਟੇ ਦੇ ਬਰਾਬਰ ਅਤੇ ਚਾਲ ਹੈਗੀ 8 ਕਿਲੋਮੀਟਰ ਪ੍ਰਤੀ ਘੰਟਾ। ਹੁਣ ਦੂਰੀ ਬਰਾਬਰ ਚਾਲ ਗੁਣਾ ਸਮਾਂ, ਸੋ ਚਾਲ ਕਿੰਨੀ ਹੈਗੀ 8, ਸਮਾਂ 0.15 ਜਿਹੜੇ ਗੁਣਾ ਕੀਤਾ ਤੇ 15 ਅੱਠ 120, ਸੋ 1.20 ਕਿਲੋਮੀਟਰ, ਠੀਕ ਹੈ। ਸੋ ਦੌੜ ਦੇ ਪਹਿਲੇ ਹਿੱਸੇ 'ਚ ਤੈਅ ਕੀਤੀ ਦੂਰੀ ਹੋ ਗਈ 1.20 ਕਿਲੋਮੀਟਰ ਆ ਗਈ, ਠੀਕ ਹੈ ਜੀ। ਹੁਣ ਦੌੜ ਦੇ ਦੂਜੇ ਹਿੱਸੇ ਨੂੰ ਵਿਚਾਰਦੇ ਹੋਏ ਸਮਾਂ ਬਰਾਬਰ 15 ਮਿੰਟ ਬਰਾਬਰ 15/60, 15 ਏਕਮ 15, 15 ਚੌਕ 60, 1/4 ਬਰਾਬਰ 0.25 ਘੰਟੇ। ਸੋ ਮਿੰਟਾਂ ਨੂੰ ਪਹਿਲੇ ਘੰਟੇ ਬਦਲ ਲਿਆ।
ਹੁਣ ਅਸੀਂ ਦੂਜੀ ਹੈ 15 ਮਿੰਟ ਵਾਲੀ ਚਾਲ ਸਾਨੂੰ ਨਹੀਂ ਪਤਾ, ਸੋ ਮੰਨ ਲਓ ਦੌੜ ਦੇ ਦੂਜੇ ਹਿੱਸੇ ਦੀ ਚਾਲ ਬਰਾਬਰ x kilometre ਪ੍ਰਤੀ ਘੰਟਾ। ਸੋ ਮੈਂ ਇੱਥੇ ਫੇਰ ਲਿਖ ਦਿੱਤੀ ਗੱਲ ਲੜੀ ਜੋੜਨ ਲਈ। ਸੋ ਦੂਜੇ ਹਿੱਸੇ 'ਚ ਤੈਅ ਕੀਤੀ ਦੂਰੀ ਕਿੰਨੀ ਹੋ ਜਾਏਗੀ ਬੱਚਿਓ? ਇਹ ਸਮਾਂ ਗੁਣਾ ਚਾਲ, ਠੀਕ ਹੈ। ਸੋ 0.25x ਬਰਾਬਰ 0.25x kilometre. ਇਹ ਆ ਗਈ ਸਾਡੀ, ਪਹਿਲੇ 9 ਮਿੰਟ ਸੀ 1.2 ਕਿਲੋਮੀਟਰ, ਹੁਣ ਆ ਗਈ 0.25x kilometre, ਕਿਉਂਕਿ x ਚਾਲ ਸਾਨੂੰ ਨਹੀਂ ਪਤਾ, ਉਹ ਕੱਢਣੀ ਹੈ। ਹੁਣ ਕੁੱਲ ਸਮਾਂ 0.5 ਘੰਟੇ ਜਮ੍ਹਾਂ 0.25 ਘੰਟੇ ਬਰਾਬਰ 0.4 ਘੰਟੇ ਅਤੇ ਕੁੱਲ ਦੂਰੀ 1.20 ਪਹਿਲਾ ਦੌਰ ਪਹਿਲਾ ਹਿੱਸਾ ਤੇ 0.25x ਦੂਜਾ ਹਿੱਸਾ, ਬਰੈਕਟ ਪਾ ਕੇ ਕਿਲੋਮੀਟਰ। ਦਿੱਤਾ ਹੈ ਔਸਤ ਚਾਲ ਬਰਾਬਰ 9 ਕਿਲੋਮੀਟਰ ਪ੍ਰਤੀ ਘੰਟਾ। ਹੁਣ ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ, ਇਹੀ ਹੁੰਦਾ ਸੂਤਰ। ਸੋ ਔਸਤ ਚਾਲ 9 ਇੱਥੇ ਲਿਖ ਦਿੱਤਾ, ਕੁੱਲ ਦੂਰੀ 1.2 ਜਮ੍ਹਾਂ 0.25x ਤੇ ਬਟਾ ਸਮਾਂ, ਕੁੱਲ ਸਮਾਂ 0.4। ਲਓ ਜੀ, ਹੁਣ ਬੱਚਿਓ ਕਰਤਾ ਤਿਰਛਾ ਗੁਣਨਫਲ, 9 ਗੁਣਾ 0.4 ਬਰਾਬਰ 1.2 ਜਮ੍ਹਾਂ 0.25x, 9 ਚੌਕੇ 36, 3.6 ਬਰਾਬਰ 1.2, ਕਿਉਂਕਿ ਸਿਫਰ ਹਟਾ ਦਿੰਦੇ ਹਾਂ, ਦਸ਼ਮਲਵ ਤੋਂ ਬਾਅਦ ਅੱਗੇ ਸਿਫਰ ਲੱਗਾ ਤਾਂ ਉਹਦਾ ਕੋਈ ਮੁੱਲ ਨਹੀਂ ਹੈਗਾ, 1.2 ਜਮ੍ਹਾਂ 0.25x। ਇਹ ਗੱਲ ਇੱਥੇ ਫੇਰ ਲਿਖ ਦਿੱਤੀ। ਤੇ ਬੱਚਿਓ 0.25x ਕਿਹਦੇ ਬਰਾਬਰ ਹੋ ਜਾਏਗਾ? 3.6 ਘਟਾਓ 1.2, ਇਹ ਆ ਗਿਆ 2.4। ਸੋ x ਬਰਾਬਰ 2.4 ਬਰਾਬਰ 0.25 ਬਰਾਬਰ 9.6 ਕਿਲੋਮੀਟਰ ਪ੍ਰਤੀ ਘੰਟਾ। ਇਹ ਆ ਗਿਆ ਸਾਡਾ ਜਵਾਬ। ਇਸ ਤਰ੍ਹਾਂ ਗੁਰਨੂਰ ਸਿੰਘ ਨੂੰ 9 ਕਿਲੋਮੀਟਰ ਪ੍ਰਤੀ ਘੰਟੇ ਦੀ ਔਸਤ ਚਾਲ ਪ੍ਰਾਪਤ ਕਰਨ ਵਾਸਤੇ ਅਗਲੇ 15 ਮਿੰਟ ਲਈ 9.6 ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਦੌੜਨਾ ਪਵੇਗਾ। ਠੀਕ ਹੈ ਜੀ, ਆਓ ਹੁਣ ਇੱਕ ਸਵਾਲ ਹੋਰ ਕਰੀਏ। ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਵਿਚਲੀ ਦੂਰੀ 185 ਕਿਲੋਮੀਟਰ ਹੈ। ਬਾਣੀ ਰੂਪ ਕੌਰ 100 ਕਿਲੋਮੀਟਰ ਦੀ ਦੂਰੀ 70 ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਤੈਅ ਕਰਦੀ ਹੈ। ਗੱਡੀ ਤੇ ਜਾ ਰਹੀ ਹੈ ਉਹ। ਬਚਦਾ 85 ਕਿਲੋਮੀਟਰ ਦਾ ਸਫ਼ਰ ਉਹ ਕਿੰਨੀ ਚਾਲ ਨਾਲ ਤੈਅ ਕਰੇ ਕਿ ਸਮੁੱਚੇ ਸਫ਼ਰ ਦੀ ਔਸਤ ਚਾਲ 74 ਕਿਲੋਮੀਟਰ ਪ੍ਰਤੀ ਘੰਟਾ ਹੋਵੇ? ਆਓ ਦੇਖੀਏ। ਕੁੱਲ ਦੂਰੀ ਬਰਾਬਰ 185 ਕਿਲੋਮੀਟਰ ਅਤੇ ਔਸਤ ਚਾਲ ਬਰਾਬਰ 74 ਕਿਲੋਮੀਟਰ ਪ੍ਰਤੀ ਘੰਟਾ। ਸੋ ਕੁੱਲ ਲੱਗਾ ਸਮਾਂ ਕੁੱਲ ਦੂਰੀ ਬਟਾ ਔਸਤ ਚਾਲ ਬਰਾਬਰ 185 ਬਟਾ 74 ਬਰਾਬਰ 5/2। ਦੇਖੋ ਜੇ ਵੱਖ-ਵੱਖ ਰੂਪ 'ਚ ਸਵਾਲ ਹੈਗੇ ਨੇ ਇਹ ਵਾਲੇ ਔਸਤ ਚਾਲ ਵਾਲੇ, ਬੜੇ ਮਹੱਤਵਪੂਰਨ ਨੇ। ਸੋ ਮੈਂ ਜਿੰਨੇ ਵੀ ਜੋੜ ਤੋੜ ਵੱਖ-ਵੱਖ ਕਿਸਮ ਦੇ ਬਣ ਸਕਦੇ ਸੀਗੇ। ਔਸਤ ਵਾਲੇ ਸਵਾਲ, ਔਸਤ ਚਾਲ ਵਾਲੇ ਮੈਂ ਤੁਹਾਡੇ ਲਈ ਬਣਾ ਦਿੱਤੇ ਨੇ। ਸੋ ਮੇਰੇ ਖਿਆਲ ਲੱਗਦਾ 5-6 ਸਵਾਲ ਬਣਾ ਦਿੱਤੇ ਨੇ ਔਸਤ ਚਾਲ ਦੇ। ਸੋ ਜੇ ਤੁਸੀਂ ਸਾਰੇ ਕਰ ਲਓਗੇ, ਤੁਹਾਡਾ ਇੱਕਦਮ ਸਿਧਾਂਤ ਪੱਕਾ ਹੋ ਜਾਏਗਾ। ਸੋ ਬੱਚਿਓ, ਇਹ ਆ ਗਿਆ 5/2 ਬਰਾਬਰ 2.5 ਘੰਟੇ, ਠੀਕ ਹੈ। ਹੁਣ ਸਫ਼ਰ ਦੇ ਪਹਿਲੇ ਹਿੱਸੇ ਨੂੰ ਵਿਚਾਰਦੇ ਹੋਏ, ਠੀਕ ਹੈ, ਇੱਥੇ ਬੱਚਿਓ ਟਿੱਪੀ ਆਣੀ ਸੀ, ਬਿੰਦੀ ਆ ਗਈ ਹੈ, ਠੀਕ ਹੈ। ਦੂਰੀ ਬਰਾਬਰ 100 ਕਿਲੋਮੀਟਰ ਤੇ ਚਾਲ ਬਰਾਬਰ 70 ਕਿਲੋਮੀਟਰ ਪ੍ਰਤੀ ਘੰਟਾ ਹੈ, ਠੀਕ ਹੈ। ਸੋ ਸਮਾਂ ਲੱਗਾ T1 ਬਟਾ ਬਰਾਬਰ 100/70, ਸਿਫਰ ਨਾਲ ਸਿਫਰ ਕੱਟ ਗਿਆ, 10/7 ਘੰਟੇ। ਸੋ ਪਹਿਲੇ ਹਿੱਸੇ ਵਿੱਚ ਸਮਾਂ ਲੱਗਾ 10/7 ਘੰਟੇ ਤੇ ਕੁੱਲ ਘੰਟੇ ਕਿੰਨੇ ਨੇ? 2.5। ਯਾਦ ਰੱਖਣਾ, ਅੱਗੇ ਅਸੀਂ ਵਰਤਾਂਗੇ। ਹੁਣ ਸਫ਼ਰ ਦੇ ਦੂਜੇ ਹਿੱਸੇ ਨੂੰ ਵਿਚਾਰਦੇ ਹੋਏ ਦੂਰੀ ਬਰਾਬਰ 85 ਕਿਲੋਮੀਟਰ ਬਚ ਗਈ, 100 ਰਹਿ ਗਈ ਹੈ, 100 ਕਰ ਲਈ ਹੈ, 85 ਰਹਿ ਗਈ ਹੈ, ਅਤੇ ਚਾਲ ਬਰਾਬਰ x kilometre ਪ੍ਰਤੀ ਘੰਟਾ ਮੰਨ ਲਓ, ਸਾਨੂੰ ਪਤਾ ਨਹੀਂ, ਅਸੀਂ ਮੰਨ ਲਈ। ਸੋ ਸਮਾਂ ਲੱਗਾ T2 ਬਰਾਬਰ 85, ਮਤਲਬ ਕਿ ਦੂਰੀ ਬਟਾ ਚਾਲ, x ਘੰਟੇ। ਹੁਣ ਕੁੱਲ ਸਮਾਂ T1 ਜਮਾ T2 ਬਰਾਬਰ 2.5, ਕੁੱਲ ਸਮਾਂ ਪਤਾ ਲਗਾ ਲਿਆ ਆਪਾਂ, ਤੇ ਜਾਂ T1 ਹੈਗਾ 10/7 ਤੇ ਜਮਾ T2 ਹੈਗਾ 85 ਬਟਾ x ਤੇ ਬਰਾਬਰ 2.5। ਕਮਾਲ ਦੀ ਗੱਲ ਹੈ, ਦੇਖੋ ਨਾ। ਹੁਣ ਅਸੀਂ ਇਹ ਲਘੁੱਤਮ ਲੈ ਲਿਆ, ਇਹ ਬਣ ਗਿਆ 7x, x 10 ਨਾਲ ਗੁਣਾ ਹੋਇਆ 10x, 7 85 ਨਾਲ ਗੁਣਾ ਆਇਆ 595 ਤੇ ਬਰਾਬਰ 2.5। ਤਿਰਛਾ ਗੁਣਨਫਲ ਕਰਾਂਗੇ ਹੁਣ, 10x ਜਮਾ 595 ਬਰਾਬਰ 2.5 ਗੁਣਾ 7x। ਜਿਹੜੇ ਇਹਨੂੰ ਇਹਨਾਂ ਗੁਣਾ ਕੀਤਾ, 25 ਸੱਤੇ 175 ਹੁੰਦਾ, ਸੋ 17.5x। ਤੇ ਬੱਚਿਓ, 17.5x ਘਟਾਓ 10x ਬਰਾਬਰ 595, ਇਹ ਆ ਗਿਆ 7.5x ਬਰਾਬਰ 595, ਇਹ ਆ ਗਿਆ। ਸੋ x ਬਰਾਬਰ 595 ਬਟਾ 7.5 ਬਰਾਬਰ 79.33, ਠੀਕ ਹੈ ਜੀ। ਇਸ ਤਰ੍ਹਾਂ ਸਮੁੱਚੇ ਸਫ਼ਰ ਦੀ ਔਸਤ ਚਾਲ 74 ਕਿਲੋਮੀਟਰ ਪ੍ਰਤੀ ਘੰਟਾ ਹੋਣ ਲਈ ਬਾਣੀ ਰੂਪ ਨੂੰ ਬਚਦਾ ਸਫ਼ਰ 79.33 ਕਿਲੋਮੀਟਰ ਪ੍ਰਤੀ ਘੰਟੇ ਚਾਲ ਨਾਲ ਤੈਅ ਕਰਨਾ ਪਵੇਗਾ। ਇਸ ਤਰ੍ਹਾਂ ਬੱਚਿਓ, ਔਸਤ ਚਾਲ ਦੇ ਸਵਾਲ ਇੱਦਾਂ ਕੱਢੇ ਜਾ ਸਕਦੇ ਨੇ ਅਲੱਗ-ਅਲੱਗ ਰੂਪ ਵਿੱਚ। ਦੇਖੋ, ਸੂਤਰ ਉਹੀ ਵਰਤਣਾ ਹੈ, ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ। ਸੋ ਕਿਤੇ ਅਸੀਂ ਸਮਾਂ ਵਰਤਦੇ ਹਾਂ, ਕਿਸੇ ਤੇ ਦੂਰੀ ਵਰਤਦੇ ਹਾਂ। ਸੋ ਇਸ ਤਰ੍ਹਾਂ ਕਰਕੇ ਇਹ ਸਵਾਲ ਇੱਦਾਂ ਦੇ ਹੱਲ ਕੀਤੇ ਜਾ ਸਕਦੇ ਹਨ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।